ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਉੱਤੇ ਬਹੁਤ ਬਹੁਤ ਸਵਾਗਤ ਹੈ। ਤੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਜੋ ਕਿ ਟੋਟਲੀ ਫ੍ਰੀ ਹੈ। ਤੇ ਅੱਜ ਦਾ ਜਿਹੜਾ ਵਲੌਗ ਹੈ ਜੀ, ਉਹ ਆਪਾਂ ਸਟਾਰਟ ਕਰ ਰਹੇ ਹਾਂ। 2:30 ਵੱਜ ਚੁੱਕੇ ਨੇ ਹਲੇ ਤੇ ਆਪਾਂ ਜੀ ਤਿਆਰ ਹੋ ਚੁੱਕੇ ਆਂਗੇ, ਮਤਲਬ ਆਪਾਂ ਵਿਆਹ ਤੇ ਜਾਣਾ ਹੈ। ਮੇਰੇ ਮਾਮਾ ਜੀ ਦੇ ਲੜਕੇ ਦਾ ਵਿਆਹ ਹੈ ਅੱਜ, ਮਤਲਬ ਜਾਗੋ ਹੈ। ਆਪਾਂ ਜਾ ਰਹੇ ਹਾਂ ਤੇ ਤੁਹਾਡੇ ਨਾਲ ਉਹਨਾਂ ਦਾ ਜਿਹੜਾ ਵਿਆਹ ਦਾ ਵਲੌਗ ਹੈ, ਜਿਹੜਾ ਤੁਹਾਡੇ ਨਾਲ ਆਪਾਂ ਅਪਲੋਡ ਕਰਨ ਜਾ ਰਹੇ ਹਾਂ, ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਤੇ ਬਿਨਾਂ ਤੁਹਾਡਾ ਆਪਾਂ ਜਿਹੜਾ ਟਾਈਮ ਖਰਾਬ ਕਰਦੇ, ਜਿਹੜਾ ਅੱਜ ਦਾ ਆਪਣਾ ਵਲੌਗ ਹੈ ਉਹਨੂੰ ਆਪਾਂ ਸਟਾਰਟ ਕਰਦੇ ਹਾਂ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤਾਂ ਕਿ ਜਦੋਂ ਵੀ ਮੈਂ ਆਪਣੀ ਹੁਣ ਆਉਣ ਵਾਲੀ ਵੀਡੀਓ ਪਾਵਾਂ ਤੇ ਉਸ ਦਾ ਨੋਟੀਫਿਕੇਸ਼ਨ ਵੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਚਲੋ ਜੀ, ਜਿਹੜਾ ਆਪਣਾ ਵਲੌਗ ਹੈ ਉਹਨੂੰ ਆਪਾਂ ਸਟਾਰਟ ਕਰਦੇ ਹਾਂ। ਲੋ ਫਰੈਂਡਸ, ਆਪਾਂ ਗੱਡੀ ਵਿੱਚ ਬੈਠ ਚੁੱਕੇ ਹਾਂ ਤੇ ਹੁਣ ਆਪਾਂ ਚੱਲਦੇ ਹਾਂ ਮੇਰੇ ਨਾਨਕੀ, ਜਿੱਥੇ ਆਪਾਂ ਵਿਆਹ ਜਾਣਾ ਹੈ, ਤੇ ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਹਾਂ। ਲੋ ਗਾਇਜ਼, ਆਪਾਂ ਪਹੁੰਚ ਚੁੱਕੇ ਹਾਂ ਜੀ ਮੇਰੇ ਮਾਮਾ ਜੀ ਦੇ ਘਰ, ਜਿੱਥੇ ਵਿਆਹ ਸੀਗਾ। ਤੇ ਇੱਥੇ ਬਹੁਤ ਸੋਹਣੀ ਡੈਕੋਰੇਸ਼ਨ ਕਰੀ ਹੋਈ ਹੈ, ਜਿਹੜੀ ਤੁਸੀਂ ਵੀ ਦੇਖ ਸਕਦੇ ਹੋਗੇ। ਤੇ ਵਧੀਆ ਇੱਥੇ ਕੁਰਸੀਆਂ ਵਰਸੀਆਂ ਲੱਗੀਆਂ ਹੋਈਆਂ ਨੇ, ਟੇਬਲ ਟੂਬਲ ਲਾਏ ਹੋਏ ਨੇਗੇ ਬੈਠਣ ਨੂੰ। ਤੇ ਇੱਧਰ ਇਹ ਡੀਜੇ ਸੈਟਅਪ ਕਰ ਰਹੇ ਨੇ ਆਪਣੇ ਡੀਜੇ ਵਾਲੇ ਰਾਤ ਨੂੰ ਜਾਗੋ ਵਾਸਤੇ। ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਉਰੇ ਜੀ ਹਲਦੀ ਦੀ ਰਸਮ ਦੇ ਲਈ ਹਲਦੀ ਦੀਆਂ ਤਿਆਰੀਆਂ ਹੋ ਰਹੀਆਂ ਨੇਗੀਆਂ।
ਤੇਰਾ ਮਾਮਾ ਟੱਕਰ ਗਿਆ।
ਫਿਰ ਸੋਚ ਨਾਲ ਰਾਤ।
ਤੈਨੂੰ ਕਿਵੇਂ ਪਤਾ ਲੱਗ ਜਾਂਦਾ ਯਾਰ?
ਤੇ ਉਰੇ ਜੀ ਸਭ ਆਪਣੀ ਵਾਰੀ ਵਾਰੀ ਨਾਲ ਆ ਆ ਬਟਨ ਲਗਾ ਰਹੇ ਨੇਗੇ ਤੇ ਸਭ ਖੜੇ ਨੇ ਉਰੇ ਵੀ ਸਾਡੀ ਵਾਰੀ ਕਦੋਂ ਆਵੇਗੀ।
ਵੇ ਹਰਪ੍ਰੀਤ, ਹਟ ਜਾ ਵੇ।
ਉਹ ਬਤਾ ਮੈਨੂੰ ਪਤਾ।
ਸੁਬੀ ਵੇ ਅਸੜੀਆ ਪੁੱਤ, ਮੂੰਹ ਧੋ ਦੇ।
ਗੋਰਾ ਹੀ ਹੋਵੇਗਾ।
ਖੜੇ ਹੋ ਜਾਣਾ, ਖੜਾ ਹੋ ਜਾਣਾ ਬੰਟੀ ਯਾਰ।
ਖੜ ਜਾ, ਹੋ ਗਿਆ ਆ ਰਹਿ ਗਿਆ ਜੀ।
ਕਿੰਨੇ ਦੀ?
ਸਰਬਾਲਾ ਭੱਜ ਗਿਆ।
ਹੈਲੋ ਜੀ, ਤੇ ਹੁਣ ਆਪਾਂ ਆ ਚੁੱਕੇ ਹਾਂ, ਮਤਲਬ ਆਪਾਂ ਬਟਨਾਂ ਬਟਨਾਂ ਸਭ ਕੁਝ ਲਗਾ ਆਏ ਆਂਗੇ। ਤੇ ਹੁਣ ਟਾਈਮ ਹੈ ਜਿਹੜਾ ਜਾਗੋ ਦਾ ਹੋ ਚੁੱਕਿਆ ਤੇ 6:30 ਹੋ ਚੁੱਕੇ ਨੇ। ਹਾਂ, 6:30 ਹੋ ਚੁੱਕੇ ਨੇ। ਤੇ ਮੈਂ ਜੀ ਆਪਣਾ ਜਿਹੜੀ ਡਰੈਸ ਹੈ ਉਹ ਚੇਂਜ ਕਰ ਲਈ ਹੈ। ਮੈਂ ਆਪਣਾ ਜਿਹੜਾ ਇਹ ਕੁੜਤਾ ਪਜਾਮਾ ਪਾ ਲਿਆ ਹੈਗਾ ਤੇ ਆਪਾਂ ਹੁਣ ਰੈਡੀ ਹਾਂ ਜਾਗੋ 'ਤੇ ਜਾਣ ਦੇ ਲਈ। ਤੇ ਚਲੋ ਜੀ, ਆਪਾਂ ਜਿਹੜਾ ਕੁਛ ਵੀ ਅੱਗੇ ਕਰਦੇ ਹਾਂ ਉਹ ਤੁਹਾਨੂੰ ਦਿਖਾਉਣੇ ਆ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤੇ ਵੀਡੀਓ ਨੂੰ ਲਾਈਕ ਕਰ ਲਿਓ ਤੇ ਫਨ ਮੂਮੈਂਟਸ ਅੱਗੇ ਆਉਂਦੀਆਂ ਰਹਿਣਗੀਆਂ। So let's move on to the vlog. Thank you. ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਘਰ। ਤੇ ਇੱਧਰ ਹਜੇ ਤੱਕ ਜਿਹੜਾ ਡੀਜਿਆਂ ਦਾ ਸੈਟਅਪ ਆ ਉਹ ਹਜੇ ਚੱਲ ਹੀ ਰਿਹਾ, ਹਜੇ ਇਹਨਾਂ ਤੋਂ ਸੈੱਟ ਹੀ ਨਹੀਂ ਹੋਇਆ। 3 ਵਜੇ ਦੇ ਲੱਗੇ ਆ। ਤੇ ਇੱਧਰ ਸਭ ਬੈਠੇ ਆ। ਤੇ ਇੱਧਰ ਸੁਬੀ, ਹੈਲੋ। ਲੋ ਗਾਇਸ, ਹੁਣ ਤੁਸੀਂ ਇੰਜੋਏ ਕਰੋ ਜੀ ਜਾਗੋ।
ਓ ਬੱਲੇ ਬਈ ਹੁਣ ਜਾਗੋ ਆਈ ਆ, ਬੱਲੇ ਬਈ ਹੁਣ ਜਾਗੋ ਆਈ ਆ, ਲੰਬੜਦਾਰਾ ਵੇ ਜਾਗੋ ਆਈ ਆ, ਓ ਲੰਬੜਦਾਰਾ ਵੇ ਜਾਗੋ ਆਈ ਆ, ਓ ਬੱਲੇ ਬਈ ਹੁਣ ਜਾਗੋ ਆਈ ਆ। ਤੋੜਾ ਵੀ ਤੋੜਾ ਵੀ ਹੱਥ ਵਿੱਚ ਨੀ, ਪਾਟੀ ਨਿੱਕਰ ਤੇ ਨਾਲਾ ਹੱਥ ਵਿੱਚ ਨੀ, ਪਾਟੀ ਨਿੱਕਰ ਤੇ ਨਾਲਾ ਹੱਥ ਵਿੱਚ ਨੀ। ਸਾਡੇ ਵੀਰ ਦਾ ਵਿਆਹ ਸਾਨੂੰ ਗੋਡੇ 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 ਚਾ। ਸਾਰੇ ਜਾਵਾਂਗੇ ਚਿੱਟੇ ਦੰਦ ਗੁਲਾਬੀ ਫੁੱਲ ਕਿਸੇ, ਸਾਰੇ ਜਾਵਾਂਗੇ ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ। ਮੇਰੀ ਸੱਸ ਬੜੀ ਕਲਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ।
ਤੇ ਉਰੇ ਜੀ ਸਭ ਪਲਾਨ ਬਣਾ ਰਹੇ ਨੇ ਕਿ ਕਿਵੇਂ ਬੋਲੀਆਂ ਪਾਉਣੀਆਂ ਨੇ ਤੇ ਕਿਵੇਂ ਕੁਛ ਕਰਨਾ ਗਾ।
ਕਿਤੇ ਉਵੇਂ ਪਾਈ ਜਾਵੋ। ਹੋਰ ਆ ਮਾਈਕ ਤਾਂ ਬੰਦ ਕਰ ਦੋ, ਪਹਿਲੀ ਸੁਣਾਈ ਜਾਂਦੇ ਉਹਨਾਂ ਨੂੰ।
ਹੱਥ ਧਰ ਲਿਆ ਕਰੋ, ਹੱਥ ਧਰ। ਆਪਣਾ ਤਾਂ ਚੱਕ।
ਮਾਮੇ ਨੂੰ ਉਹ ਰਸ ਲਾਇਆ, ਮਾਮੇ ਨੂੰ ਉਹ ਰਸ ਲਾਇਆ, ਮੀਰੇ ਸੀ ਪਿਆਰ ਜਤਾਇਆ। ਮਾਮੇ ਨੂੰ ਉਹ ਰਸ ਲਾਇਆ, ਮਾਮੇ ਨੂੰ ਉਹ ਰਸ ਲਾਇਆ।
ਅੱਗੇ ਮਾਮੀ ਜੀਰੀ ਕਰਦੀ, ਹੁਣ ਨਾ ਪਾਣੀ ਭਰਦੀ ਨੀ ਮਾਮੀ ਮਾਮੇ ਨਾਲ ਕੁੱਤੇ ਖਾਣੀ ਕਰਦੀ। ਕੁੱਤੇ ਖਾਣੀ ਕਰਦੀ ਨੀ ਮਾਮੀ ਮਾਮੇ ਨਾਲ ਕੁੱਤੇ ਖਾਣੀ ਕਰਦੀ।
ਟੇਡੀ ਕਾਟ ਪਾ ਕੇ ਚੱਕਲੀ ਮੁੰਡਿਆਂ ਦੇ, ਟੇਬਲ ਕਾਟ ਬਣਾ ਕੇ ਚੱਕਲੀ ਮੁੰਡਿਆਂ ਦੇ।
ਮਾਮੀ ਕੁੜੀ ਨੇ ਸੁੱਥਣ ਪਾਈ, ਟੇਡੀ ਕਾਟ ਪਾ ਕੇ ਚੱਕਲੀ ਸੜਿਆਂ ਦੇ, ਕੋਟਲੀ ਲਾ ਕੇ।
ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਚੱਕ ਲੋ ਮਾਮੀ ਨੂੰ। ਲਾਠੀਆਂ ਦਾ ਲਾ ਕੇ ਦਿਖਾ ਦੇ, ਤੂੰ ਨੱਚ, ਤੂੰ ਨੱਚ ਮੁੰਡੇ ਦੀ ਭੂਆ, ਲਾਠੀਆਂ ਦਾ ਲਾ ਕੇ ਦਿਖਾ ਦੇ। ਇਹ ਤੇਰੇ ਕੋਲ ਪੈਸਾ ਹੈ ਨੀ, ਫੁੱਫੜ ਦੀ ਬੇਲ ਕਰਾ ਦੇ। ਪੈਸਾ ਹੈ ਨੀ, ਫੁੱਫੜ ਦੀ ਬੇਲ ਕਰਾ ਦੇ। ਇਹ ਤੇਰੇ
ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਐ।
ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਐ।
ਸਾਡੇ ਵਿਹੜੇ ਦੇ ਵਿੱਚ ਜਾਮਣ ਦੇ
ਝੰਡੇ ਚੜ੍ਹਦੀ ਐ, ਸਾਡੇ ਵਿਹੜੇ ਦੇ।
ਕੁੜੀ ਨਿਕਲ ਚੱਲੀ ਕੱਸ ਚ ਲੈ ਕੇ ਬੱਲੀ, ਗਵਾਂਢੀਓ ਚੋਰੀ ਚੋਰੀ ਚੱਲੀ, ਗਵਾਂਢੀਓ ਚੋਰੀ ਚੋਰੀ ਚੱਲੀ।
ਮਾਮੀ ਕੁੜੀ ਨਿਕਲ ਚੱਲੀ ਕੱਸ ਚ ਲੈ ਕੇ ਰੱਸੇ।
ਮੰਮੀ ਮੇਰੀ ਬੋਲੇ ਭਾਈ।
ਤੁਰੀ ਜਾਂਦੀ ਸੀ ਚੌਕੀਦਾਰ ਦੱਸੇ।
ਚੱਲ ਮਾਮੀ, ਤੁਸੀਂ ਆਪ ਪਾਓ ਭਾਈ, ਐ ਨਹੀਂ ਕਰ ਦੇਣਾ, ਦੱਸਦੇ ਨਹੀਂ ਕਿਸੇ ਨੂੰ।
ਇੱਕ ਪੈਸੇ ਦੀ, ਪੈਸੇ ਦੀ ਇੱਕ ਵਿਕਦੀ। ਲੈ ਲੈ ਲੈ। ਵਾਲੀ ਕੋਠੜੀ ਨਾਨਕਿਆਂ ਦਾ ਮੇਲ। ਪਿੰਡਾਂ ਵਾਲੀ ਕੋਠੜੀ ਨਾਨਕਿਆਂ ਦਾ ਮੇਲ ਵਾਲੀ ਕੋਠੜੀ।
ਇਹ ਤਾਂ ਨਿਰਮਲ ਚੱਲ
ਚੌਕੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ। ਚੌਕੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ।
ਠੰਡੀ ਆ ਉਹ ਵੀ, ਆਪਾਂ ਕੁੱਕਾ ਚੁੱਕਾਂਗੇ, ਬਸ ਗੱਲ ਖਤਮ ਹੈ।
ਵੇ ਕਾਕਿਆ, ਵੇ ਚਮਕਣੀ ਦੀ ਤੇਰੀ ਆ, ਬਾਹਲੀ ਚਮਕਦੀ ਆ।
ਇਸੇ ਦੀ ਆ ਬਾਹਲੀ।
ਖੇਤ ਗਈ ਨੂੰ ਘੇਰਾਂਗੇ। ਖੇਤ ਗਈ ਕੀ ਫਲ ਪਾਊਗੀ?
ਘੇਰ ਲਓ, ਐ ਘੇਰਦੀ ਆ ਇਹ।
ਗਈ ਨੂੰ ਮਾਰਾਂਗੇ। ਸੋਟਾ ਸੋਟ ਮਾਰਾਂਗੇ।
ਚੌਕੀ ਹਾਕਮਾਂ ਦੀ ਆਈ।
ਐ ਕਿਵੇਂ ਆਜੂ?
ਉਹ ਖਾਧੀਆਂ ਉਹ ਖਾਧੀਆਂ ਸੀ ਖਿੱਲਾਂ, ਉਹ ਖਾਧੀਆਂ ਸੀ ਖਿੱਲਾਂ, ਜੰਮੀਆਂ ਸੀ ਇੱਲਾਂ, ਉਹ ਤਾਂ ਉਡਾਰੀਆਂ ਚ ਗਈਆਂ ਵੇ। ਹਰਪ੍ਰੀਤ ਤੇਰੀਆਂ ਦਾਦਕੀਆਂ ਬਾਰਾਂ ਤਾਲਕੀਆਂ। ਘੇਰਾ ਖੁੱਲ੍ਹਾ ਕਰ ਲਓ ਜਾਂ ਨਹੀਂ ਸਵਾਦ ਆਉਂਦਾ ਹੋਰ।
ਪ੍ਰੀਤ ਤੇਰੀਆਂ ਨਾਨਕੀਆਂ, ਉਹ ਤਾਂ ਖੇਡਾਂ ਪਵਾਵਣ ਗਈਆਂ ਵੇ। ਹਰਪ੍ਰੀਤ ਤੇਰੀਆਂ ਨਾਨਕੀਆਂ। ਗੌੜੇ ਜੰਮੇ ਸੀ ਗੌੜੇ, ਕੁੜਾਮਣੀ ਗਈਆਂ ਵੇ। ਹਰਪ੍ਰੀਤ ਤੇਰੀਆਂ ਨਾਨਕੀਆਂ, ਜੌੜੇ ਕੁੜਾਮਣੀ ਗਈਆਂ ਵੇ। ਹਰਪ੍ਰੀਤ।
ਟਾਈਮ ਜਿਹੜੀ ਦਿਨ ਨੂੰ ਪਾਉਣਾ ਗਾਹ ਕੁੜੇ, ਕੋਈ ਛੋਟੀ ਮੋਟੀ ਗੱਲ ਥੋੜੀ ਆ, ਮੇਰੇ ਭਾਈ ਦਾ ਵਿਆਹ ਕੁੜੇ।
DJ.
ਚਲੋ ਜੀ, ਅੱਜ ਦੇ ਵਲੌਗ the and we ਇੱਥੇ ਹੀ ਕਰਦੇ ਹਾਂ। ਮਿਲਦੇ ਆ ਵਿਆਹ ਦੇ ਨੈਕਸਟ ਵਲੌਗ ਦੇ ਨਾਲ।
ਚਲੋ ਜੀ, ਚੱਲਦੇ ਹਾਂ।
ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।